ਵਲਟੋਹਾ ਪੁਲਿਸ ਵੱਲੋਂ ਵੱਡੀ ਕਾਰਵਾਈ, ਸਰਹੱਦ ਪਾਰੋਂ ਆ ਰਹੇ ਹਥਿਆਰਾਂ ਦੀ ਤਸਕਰੀ ਕਰਨ ਵਾਲੇ ਇੱਕ ਵੱਡੇ ਗਰੋਹ ਦਾ ਤਰਨਤਾਰਨ ਪੁਲਿਸ ਵੱਲੋਂ ਪਰਦਾਫਾਸ਼ ਕੀਤਾ ਗਿਆ ਹੈ। ਪੁਲਿਸ ਨੇ ਇੱਕ ਤਸਕਰ ਨੂੰ ਗ੍ਰਿਫਤਾਰ ਕਰਕੇ ਉਸਦੇ ਕਬਜ਼ੇ ਵਿੱਚੋਂ ਤਿੰਨ ਵਿਦੇਸ਼ੀ ਪਿਸਤੌਲ, ਦੋ ਮੈਗਜ਼ੀਨ ਅਤੇ ਤੀਹ ਹਜ਼ਾਰ ਰੁਪਏ ਡਰੱਗ ਮਨੀ ਬਰਾਮਦ ਕੀਤੀ ਹੈ। ਇਸ ਸੰਬੰਧੀ ਮੁਕੱਦਮਾ ਨੰਬਰ ਇੱਕ ਸੌ ਵੀਹ ਸੋਲਾਂ ਨੌ ਦੋ ਹਜ਼ਾਰ ਪੱਚੀ ਧਾਰਾ ਪੱਚੀ ਪੱਚੀ ਅੱਠ ਚੁਰੰਜਾ ਉਣਾਹਠ ਅਸਲਾ ਐਕਟ ਅਤੇ ਦਸ ਗਿਆਰਾਂ ਬਾਰਾਂ ਏਅਰਕ੍ਰਾਫਟ ਐਕਟ ਥਾਣਾ ਵਲਟੋਹਾ ਵਿਖੇ ਦਰਜ ਕੀਤਾ ਗਿਆ ਹੈ। ਗ੍ਰਿਫਤਾਰ ਸ਼ਖਸ ਦੀ ਪਹਿਚਾਣ ਅੰਮ੍ਰਿਤਪਾਲ ਸਿੰਘ ਪੁੱਤਰ ਚਰਨਜੀਤ ਸਿੰਘ ਵਾਸੀ ਮਾੜੀ ਕੰਬੋਕੇ ਵਜੋਂ ਹੋਈ ਹੈ। ਇਸ ਮੌਕੇ ਤੇ ਪੰਜਾਬ ਪੁਲਿਸ ਦੇ ਡੀਐਸਪੀ ਭਿੱਖੀਵਿੰਡ ਪ੍ਰੀਤ ਇੰਦਰ ਦਾ ਕੀ ਹੈ ਕਹਿਣਾ, ਤੁਸੀਂ ਵੀ ਸੁਣੋ।
ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ, ਅ, ਮਾਨਯੋਗ ਐਸਐਸਪੀ ਸਾਹਿਬ ਤਰਨਤਾਰਨ ਅ, ਸ਼੍ਰੀਮਤੀ ਰਵਜੋਤ ਗਰੇਵਾਲ ਆਈਪੀਐਸ, ਇਹਨਾਂ ਵੱਲੋਂ ਜਿਹੜੀਆਂ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ ਤੇ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਆ ਉਹ ਮੁਹਿੰਮ ਜਿੱਥੇ ਤਰਨਤਾਰਨ ਜ਼ਿਲ੍ਹੇ 'ਚ ਚੱਲ ਰਹੀ ਹੈ, ਉੱਥੇ ਸਬ ਡਿਵੀਜ਼ਨ ਭਿੱਖੀਵਿੰਡ ਦੇ ਵਿੱਚ ਵੀ ਲਗਾਤਾਰ ਜਿਹੜੀ ਹੈ ਮੁਹਿੰਮ ਜਾਰੀ ਹੈ। ਉਹਦੇ ਵਿੱਚ ਬੜੀ ਵੱਡੀ ਸਫਲਤਾ ਹਾਸਲ ਹੋਈ ਜਦੋਂ ਵਲਟੋਹਾ ਪੁਲਿਸ ਨੇ ਇਨਫੋਰਮੇਸ਼ਨ ਬੇਸ ਦੇ ਉੱਤੇ ਇੱਕ ਜਿਹੜਾ ਨਾਕਾ ਆ ਉਹ ਆਸਲ ਉਤਾੜ ਪੁਲ ਡਰੇਨ ਜਿਹੜੀ ਆ ਉਹਦੇ ਉੱਤੇ ਲਗਾਇਆ ਹੋਇਆ ਸੀ, ਜਿੱਥੋਂ ਇੱਕ ਵਿਅਕਤੀ ਜਿਹਦਾ ਨਾਂ ਅੰਮ੍ਰਿਤਪਾਲ ਸਿੰਘ ਆ, ਇਹਨੂੰ ਕਾਬੂ ਕੀਤਾ, ਜਿਹੜਾ ਮਾੜੀ ਕੰਬੋਕੇ ਦਾ ਰਹਿਣ ਵਾਲਾ ਹੈ। ਇਹਦੇ ਕੋਲੋਂ ਦੋ ਗਲੌਕ ਪਿਸਟਲ ਜਿਹੜੇ ਮੇਡ ਇਨ ਆਸਟ੍ਰੇਲੀਆ, ਜਿਹੜੇ ਕਿ ਆਪਾਂ ਅ, ਆਮ ਵੇਖਿਆ ਆ ਪੁਰਾਣੀਆਂ ਗਤੀਵਿਧੀਆਂ ਦੇ ਵਿੱਚ, ਇਹ ਡਰੋਨ ਰਾਹੀਂ ਪਾਕਿਸਤਾਨ ਤੋਂ ਆਉਂਦੇ ਨੇ, ਤੇ ਇੱਕ ਨੌਂ ਐਮ ਐਮ ਦਾ ਪਿਸਟਲ ਤੇ ਉਹਦਾ ਮੈਗਜ਼ੀਨ ਤੇ ਤੀਹ ਹਜ਼ਾਰ ਰੁਪਈਆ ਭਾਰਤੀ ਕਰੰਸੀ ਜਿਹੜੀ ਹੈ ਇਹਦੇ ਕੋਲੋਂ ਜਿਹੜੀ ਆ ਉਹ ਰਿਕਵਰ ਹੋਈ ਹੈ। ਇਸ ਸੰਬੰਧੀ ਅ, ਥਾਣਾ ਵਲਟੋਹਾ ਵਿਖੇ ਐਫ ਆਈ ਆਰ ਜਿਹੜੀ ਆ ਅ, ਇੱਕ ਸੌ ਵੀਹ ਜਿਹੜੀ ਉਹ ਦਰਜ ਰਜਿਸਟਰ ਕਰਕੇ ਤੇ ਇਹਦੀ ਜਿਹੜੀ ਤਫਤੀਸ਼ ਕੀਤੀ ਜਾ ਰਹੀ ਹੈ। ਅੱਜ ਦੋਸ਼ੀ ਨੂੰ ਪੇਸ਼ ਅਦਾਲਤ ਕੀਤਾ, ਜਿਹਦਾ ਦੋ ਦਿਨ ਦਾ ਰਿਮਾਂਡ ਜਿਹੜਾ ਹਾਸਲ ਕੀਤਾ ਗਿਆ। ਇਹਦੇ ਵਿੱਚ ਮੈਂ ਇਹ ਦੱਸਣਾ ਚਾਹੁੰਦਾ ਵੀ ਇਹਦੇ ਵਿੱਚ ਏਅਰਕ੍ਰਾਫਟ ਐਕਟ ਵੀ ਜਿਹੜਾ ਉਹ ਲੱਗਾ ਹੋਇਆ ਵਾ, ਕਿਉਂਕਿ ਇਹ ਸਮਝਿਆ ਜਾ ਰਿਹਾ ਵੀ ਇਹ ਜਿਹੜੇ ਪਿਸਟਲ ਨੇ ਇਹ ਡਰੋਨ ਰਾਹੀਂ ਪਾਕਿਸਤਾਨੀ ਸਮਗਲਰਾਂ ਨਾਲ ਮਿਲ ਕੇ ਜਿਹੜੇ ਮੰਗਾਏ ਨੇ ਤੇ ਇਹ ਇੱਦਾਂ ਦੇ ਕਾਰੋਬਾਰ ਦਾ ਜਿਹੜਾ ਇਹ ਧੰਦਾ ਕਰਦਾ ਹੈ, ਉੱਧਰੋਂ ਪਾਕਿਸਤਾਨ ਤੋਂ ਮੰਗਾ ਕੇ ਤੇ ਜਿਹੜੇ ਅ, ਗੈਰ ਕਾਨੂੰਨੀ ਗਤੀਵਿਧੀਆਂ ਕਰਨ ਵਾਲੇ ਵਿਅਕਤੀ ਆ, ਉਹਨਾਂ ਨੂੰ ਇਹ ਸੇਲ ਕਰਦਾ ਹੈ। ਸੋ ਇਹਦੀ ਫਰਦਰ ਪ੍ਰੋਸੀਡ ਇਹਦੀ ਜਿਹੜੀ ਆ ਤਫਤੀਸ਼ ਜਿਹੜੀ ਆ ਉਹ ਕਾਨੂੰਨ ਮੁਤਾਬਕ ਤੇ ਜਾਬਤੇ ਮੁਤਾਬਕ ਜਿਹੜੀ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਸੋ ਇਹਦੇ ਕੋਲੋਂ ਹੋਰ ਵੀ ਖੁਲਾਸੇ ਹੋਣ ਦੀ ਜਿਹੜੀ ਆ ਪੂਰੀ ਸੰਭਾਵਨਾ ਹੈ।
ਸਰ, ਇੱਥੇ ਕੋਈ ਪਹਿ
ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਇੱਕ ਚੇਲੇ ਬਹੁਤ ਚਰਚਿਤ ਜਿਹੜਾ ਅ, ਕਤਲ ਕੇਸ ਹੋਇਆ ਸੀਗਾ, ਅ, ਜਿਹਦੇ ਵਿੱਚ ਚੇਲੇ ਦਾ ਇੱਕ ਲੜਕੇ ਨੂੰ ਅਗਵਾ ਕਰਕੇ ਦਾਣਾ ਮੰਡੀ ਭਿੱਖੀਵਿੰਡ ਦੇ ਵਿੱਚ ਮਾਰ ਕੇ ਤੇ ਉਹਦਾ ਕਤਲ ਕਰਕੇ ਉਹਦੀ ਡੈੱਡ ਬੋਡੀ ਸੁੱਟ ਦਿੱਤੀ ਗਈ ਸੀ। ਉਹਦੀ ਤਫਤੀਸ਼ ਦੌਰਾਨ ਵੀ ਇਹੋ ਜਿਹੜਾ ਮੁੱਖ ਦੋਸ਼ੀ ਦੇ ਤੌਰ ਤੇ ਇਹ ਨਾਮਜ਼ਦ ਹੋਇਆ ਸੀ, ਪਰ ਇਹ ਜੁਵਨਾਈਲ ਹੋਣ ਕਰਕੇ ਉਦੋਂ ਇਹਦੀ ਉਮਰ ਜਿਹੜੀ ਆ ਉਹ ਘੱਟ ਸੀ। ਜੁਵਨਾਈਲ ਦਾ ਫਾਇਦਾ ਲੈ ਕੇ ਉਸ ਮੁਕੱਦਮੇ ਦੇ ਵਿੱਚ ਇਹ ਜ਼ਮਾਨਤ ਤੇ ਜਿਹੜਾ ਅਦਾਲਤ ਵੱਲੋਂ ਬਾਹਰ ਆ ਚੁੱਕਾ ਹੈ। ਪਰੰਤੂ ਇਹਨੇ ਆਪਣੀਆਂ ਜਿਹੜੀਆਂ ਗਤੀਵਿਧੀਆਂ ਉਹ ਖਤਮ ਨਹੀਂ ਕੀਤੀਆਂ ਤੇ ਜਿਹੜੀ ਆ ਸਮਗਲਿੰਗ ਕਰਕੇ ਤੇ ਜਿਹੜੇ ਵੈਪਨ ਆ ਉਹਨਾਂ ਨੂੰ ਇਹ ਵੇਚਦਾ ਹੈ।
ਸਰ, ਮੁੱਢਲੀ ਪੁੱਛਗਿੱਛ 'ਚ ਹੋਰ ਕੁਝ ਸਾਹਮਣੇ ਆਇਆ ਕੋਈ ਇਸ ਮ- ਇ- ਇਸੇ ਮੋਡਿਊਲ ਦੇ ਨਾਲ ਜੁੜੇ ਹੋਏ ਕੁਝ ਹੋਰ ਇਹਦੇ ਸਾਥੀ ਜਾਂ ਕੋਈ ਹੋਰ?
ਦੇਖੋ, ਇਹਦੇ 'ਚ ਅ, ਮੁਕੱਦਮਾ ਹੀ ਦਰਜ ਕਰ ਲਿਆ। ਮੁਕੱਦਮਾ ਵੀ ਅ, ਜਿਹੜਾ ਪੱਚੀ ਅੱਠ ਚੁਰੰਜਾ ਉਨਾਹਠ ਆਰਮਜ਼ ਐਕਟ ਤੇ ਦਸ ਗਿਆਰਾਂ ਬਾਰਾਂ ਏਅਰਕ੍ਰਾਫਟ ਐਕਟ ਦੇ ਵਿੱਚ ਕੀਤਾ। ਸੋ ਇਹਦਾ ਰਿਮਾਂਡ ਹਾਸਲ ਕੀਤਾ ਹੈ ਤੇ ਇਹਦੇ ਕੋਲੋਂ ਡਿਟੇਲ ਜਿਹੜੀ ਆ ਉਹ ਪੁੱਛਗਿੱਛ ਕੀਤੀ ਜਾਊਗੀ ਵੀ ਇਹ ਪਾਕਿਸਤਾਨ ਦੇ ਕਿਹੜੇ ਕਿਹੜੇ ਸਮਗਲਰਾਂ ਨਾਲ ਇਹਦੇ ਇਨ ਟੱਚ ਸੀ, ਜੇ ਇਹਨੇ ਕੋਈ ਪਹਿਲਾਂ ਕੋਈ ਕੰਮ ਕੀਤਾ ਆ ਤੇ ਕਿਹਨੂੰ ਕਿਹਨੂੰ ਇਹਨੇ ਵੈਪਨ ਵੇਚੇ ਨੇ ਤੇ ਕਿਹਦੇ ਕਿਹਦੇ ਸਹਿਯੋਗ ਨਾਲ ਇਹ ਵੈਪਨ ਮੰਗਾਏ ਨੇ। ਜਿਹੜੇ ਵੀ ਦੋਸ਼ੀ ਇਹਦੇ ਵਿੱਚ ਨਾਮਜ਼ਦ ਹੋਣਗੇ, ਉਹ ਜਲਦ ਤੋਂ ਜਲਦ ਫੜ ਕੇ ਤੇ ਸਲਾਖਾਂ ਪਿੱਛੇ ਭੇਜੇ ਜਾਣਗੇ।